ਅੱਜ ਆਪਾਂ ਬੈਠੇ ਹਾਂ ਜੀ ਆਪਣੇ ਘਰੇ ਨਾਲ ਆਪਣੇ ਬਲਰਾਜ ਸਿੰਘ। ਹੈਲੋ ਕਹਿ ਦੁਬਾਰਾ। ਹਾਂ, ਅੱਜ ਆਪਣੇ ਬਾਥਰੂਮ ਥੱਲੇ ਡਿੱਗ ਪਏ ਸੀਗੇ ਤੇ ਉਹਦਾ ਕਰਕੇ ਥੋੜਾ ਪ੍ਰੋਸੈਸਿੰਗ ਦੇ ਵਿੱਚ ਚੱਲ ਰਿਹਾ ਕੰਮ।
ਦਿਖਾ ਇਹਨਾਂ ਨੂੰ ਦਿਖਾ
ਤੁਹਾਨੂੰ ਦਿਖਾ ਦਿੰਨੇ ਸਾਰਿਆਂ ਨੂੰ, ਤੁਹਾਨੂੰ ਦਿਖਾ ਦਿੰਨੇ ਅਸੀਂ
ਖਤਰਨਾਕ ਜਿਹੜੀ ਘਟਨਾ ਵਾਪਰੀ ਇਹਦੇ ਨੂੰ
ਬਾਥਰੂਮ ਨਵੀਂ ਨਵੀਂ ਸਾਡੇ ਨਾ ਖੋਜ ਨਿਕਲੀ ਹੈ ਘਰੇ।
ਖੂਹ ਪੱਟਿਆ ਜੀ
ਖੋਜ ਫੋਨ ਨਾ ਵਿੱਚ ਡਿੱਗ ਪਏ ਹੁਣ ਤਾਂ ਖੂਹ ਤਾਂ ਵਿੱਚ ਤਾਰ ਚ ਨਹੀਂ ਜਾ ਸਕਦੀ, ਕੋਈ ਮਾਰਨੀ ਹੋਵੇ ਲੈਟ ਇਹ ਵੀ ਆਪਾਂ ਕਰਕੇ ਫਿਰ ਫਿਰ ਤੁਹਾਨੂੰ ਥੋੜੀ ਦੇਰ ਤੋਂ ਬਾਅਦ ਦਿਖਾਉਂਦੇ ਆ ਇੱਕ ਚੀਜ਼ ਅਸੀਂ।
ਤਾਰ ਨਾਲ ਬੰਨ ਕੇ ਜਾ ਸਕਦੀ ਹੈ ਬੱਲ ਬੱਲ
ਤੇ ਉਹ ਲੀਜ਼ਾ ਤੇ ਕੈਂਡੀ ਹਮ, ਤੇ ਇੱਕ ਮਿੰਟ ਬਸ ਬਣਾ ਕੇ ਤੁਹਾਨੂੰ ਭੇਜਦੇ ਹਾਂ ਅਸੀਂ, ਉਹ ਜੁਗਾੜ ਕਰ ਲਈਏ ਕੀਰਾਂ ਲਾਈਟ ਵਾਲਾ ਵੀ ਹਨਾ।
ਦਿਸੂ ਰਿਹਾ
ਫਿਰ ਹੁਣ ਅਸੀਂ ਜੁਗਾੜ ਬਣਾ ਲਿਆ ਹੈਗਾ ਵਿੱਚ ਸਿੱਟਣ ਨੂੰ, ਤੁਹਾਨੂੰ ਹੁਣੀ ਵਿੱਚ ਸਿੱਟ ਕੇ ਦਿਖਾਉਂਦੇ ਹਾਂ। ਲਾ ਰਿਹਾ ਸਾਡਾ ਬੰਦਾ ਤਾਰਾ। ਮੰਮੀ ਕਿਹੜੀ ਪਤਾ ਨਹੀਂ ਕੀ ਕਰਦੀ ਹੈ।
ਬਲੌਗ ਨਾ
ਜਗਤ
ਬਲੌਗ
ਜਿੰਨੇ ਵਾਲੇ YouTube ਤੇ ਪਾ ਦੇ।
ਨਹੀਂ ਨਹੀਂ, ਆਹ ਦੇਖੋ ਗਾਇਸ, ਪਰ ਹੋ ਜਾ ਭੈਣ ਦਾ ਨਾ
ਮਗਰ ਵਿੱਚ ਨਾ ਜਾ ਵੜੀ
ਹਾਂ ਇਹ ਕੀ ਹੋ ਗਿਆ ਓਏ?
ਗਾਇਸ।
ਭਾਂ ਚੁੱਕ ਨਾ ਡੂੰਗਾ ਓਏ।
ਖਾੜ ਪੈ ਗਈ ਓਏ ਤੇ ਖੂਹੀ
ਹਾਂ
ਉਹ ਮੈਂ ਤਾਂ ਮੈਂ ਤਾਂ 10 12 ਹੀ ਲੱਗਦਾ ਸੀ, ਇਹ ਤਾਂ ਬੜਾ ਹੈਗਾ।
ਸੀ ਓਏ ਖੂਹੀ ਸੀ ਜਿਹੜਾ ਤੁਹਾਡੇ।
ਹਾਂ
ਓਏ ਲਿਆ ਓਏ ਗ੍ਰਾਈਂਡਰ ਦੇ ਕਿੱਥੇ ਮੇਰਾ
ਓਏ ਇਹਨੂੰ ਬਾਹਰ ਕੱਢ ਯਾਰ ਕਤੂਰੇ ਨੂੰ
ਤੇਰਾ ਗ੍ਰੈਂਡਰ ਭੈਣ ਨਾ ਸਾਡੇ ਕੋਲ ਕੀ ਕਰਦਾ ਆਹ ਚਵਲ ਆਈ ਹੈ ਜੀ, ਆਹ ਚਵਲ ਆਈ ਹੈ ਜੀ, ਦੇਖੋ ਸਾਰੇ ਜਣੇ।
ਅੜੀ ਗ੍ਰਾਈਂਡਰ ਦੇ ਦੇ ਬੰਦਿਆਂ ਨੂੰ ਉਹ ਗ੍ਰਾਈਂਡਰ ਦੇ ਦੇ ਕਿਹੜੀਆਂ ਬੰਦਿਆਂ ਨੂੰ ਯਾਰ
ਗਜਰੇ ਸਾਡਾ ਗਜਰੇ, ਸਾਡਾ ਗਜਰੇਲਾ ਕਹੀ ਜਾਂਦੀ ਹੈ ਜੀ ਚਵਲ।
ਓਏ
ਭਾਂ ਬੜਾ ਡੂੰਗਾ ਓਏ ਇਹ ਤਾਂ ਨਹੀਂ ਛੱਡੀ ਨਹੀਂ ਜਾਂਦੀ।
ਛੱਡ ਦੇ ਤਾਰ ਸਾਡੀ। ਛੱਡ, ਮੈਂ ਕਿਤੇ ਬੰਨੀ। ਓਏ ਤਾਰਾਂ 'ਚ ਫਸਾ, ਤਾਰਾਂ 'ਚ ਤਾਰਾਂ ਲਾ।
ਓਏ ਓਏ ਐਮਰਜੈਂਸੀ ਗ੍ਰਾਈਂਡਰ।
ਉਹ ਜੂੜਾ ਕਰੀ ਹੋਣਾ ਨਹੀਂ ਬੁਲਾਰ ਫਿਰ।
ਅੱਛਾ ਅੱਛਾ, ਸਾਡੇ ਨੂੰ ਥੋੜੀ ਫੋਨ ਦੇ ਵਿੱਚ ਉਹ ਉਹ ਉੱਥੇ ਜੀ ਉਹ ਸੀਗੀ ਜਿੱਥੇ ਉਹ ਲਾਲ ਜੀ ਇੱਟ ਉਧਰ ਗੇਟ ਸੀਗਾ ਸਾਡੇ। ਮੇਰੇ ਪਾਪੇ ਹੁਣੀ ਉਧਰ ਜਾਂਦੇ ਹੁੰਦੇ ਸੀ ਵਿੱਚ ਦੀ। ਇਹ
ਭਾਂ ਚੁੱਕ ਨਾ ਡੂੰਗਾ ਓਏ।
ਕੋਈ ਗਾਲ ਨਾ ਕੱਢ, ਪਬਲਿਕ ਵਾਲਾ ਚੈਨਲ ਆਪਣਾ।
ਸੌਰੀ ਬਾਈ ਮੈਨੂੰ ਲੱਗਦਾ ਇਹ ਚ ਵੱਧ ਪਊ ਯਾਰ ਉਹਦੇ ਤੋਂ ਵੀ।
ਟਰਾਲੀ ਤੋਂ,
ਟਰਾਲੀ ਤੋਂ ਵੀ
ਹੋ ਸਕਦਾ। ਇਹ ਬਹੁਤ ਡੂੰਘਾ ਜੀ, ਤੁਹਾਨੂੰ ਝਾਵਾ ਸੱਟ ਕੇ ਦਿਖਾਉਂਦੇ ਆ ਜੀ।
ਲਓ ਵੀ ਮਿੱਤਰੋ, ਮਿੱਟੀ ਆ ਚੁੱਕੀ ਹੈ।
ਚੱਕ ਰਹੇ ਆ ਬਸ।
ਸਾਡਾ ਮੇਨ ਵਲੌਗਰ ਆ ਜਿਹੜਾ ਉਹ ਲੱਗ ਗਿਆ ਕੰਮ ਤੇ।
ਹਾਂ, ਥੋੜੀ ਥੋੜੀ ਸੱਟ ਰਹੇ ਆ ਅੰਦਰ। ਤੁਸੀਂ ਚੈਨਲ ਦੇਖ ਰਹੇ Ashu Vlogs.
ਹਾਂ, ਓਏ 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 ਓਏ, ਵਿੱਚ ਨਾ ਜਾ ਉੜੀ।
ਥੋੜਾ ਅਸੀਂ ਵੀ ਇਹਦੇ ਅੰਦਰ
ਉਹ ਤੇਰੀ
ਬੰਦ ਹੋ ਗਿਆ ਅੰਦਰ।
ਬੰਦ ਹੋ ਗਿਆ, ਬੰਦ ਹੋ ਗਿਆ, ਬਚ ਗਿਆ ਸੀ।
ਬਚ ਗਿਆ, ਬਚ ਗਿਆ, ਬਚ ਗਿਆ।
ਰੁਕ ਜਾ ਹਜੇ ਰੁਕ ਜਾ, ਰੁਕ ਜਾ, ਰੁਕ ਜਾ ਵੀ ਭਰਾਵਾ ਹਾਂ, ਰੁਕ ਜਾ ਹਜੇ ਐਵੇਂ
ਤਾਂ ਟੰਗ ਦੇ ਯਾਰ ਇਹਨੂੰ ਉਹੀ ਇਹ ਗੱਲਬਾਤ ਦਿਖਾ ਰਿਹਾ।
ਇਹ ਹੋ ਗਿਆ ਓਏ ਬੱਲਬ ਕੱਢ ਲਿਆ ਆਪਾਂ ਬਈ, ਜਿਹੜਾ ਜੁਗਾੜ ਲਾਇਆ ਸੀ
ਨਾ ਹੰਬ ਥੱਕ ਜੇ।
ਹੁਣੇ ਹੁਣੇ ਕਾਂਡ ਹੁੰਦਾ ਹੁੰਦਾ ਬਚ ਗਿਆ।
ਯਾ ਕਿੱਧਰ ਗਿਆ ਮੈਂ?
ਉਹ ਮੇਰਾ
ਓਏ ਬੱਠਲ ਵਿੱਚ ਛੱਡਤਾ
ਗਾਹ ਜਿਹਾ ਨਾ ਪਾਈ ਚੱਲੋ।
ਹੈ?
ਬੱਠਲ ਵਿੱਚ ਛੱਡਤਾ
ਨਹੀਂ ਨਹੀਂ ਵਿੱਚ ਨਹੀਂ ਸਿੱਟਿਆ
ਆਸ਼ੂ ਇੱਕ ਦੋ ਨੂੰ ਲਾ ਕੇ ਨਾਲ ਸਟਾ ਲਓ
ਹਾਂ।
ਉਹੀ ਕਰੀ ਜਾਂਦਾ ਇਹਦਾ ਜਾਣ ਕੇ ਅਲਤ ਕਰੀ ਜਾਂਦਾ।
ਖੋਲਾ ਨਾ ਐਵੇਂ ਨਾ
ਬੰਦੇ ਹੀ ਕੰਮ ਕਰਦੇ ਹੁੰਦੇ ਆ। ਫੇਰ ਕੀ ਅੱਜ ਬੱਠਲ ਦਾ ਸਾਈਜ਼ ਛੋਟਾ ਹੋ ਗਿਆ।
ਬਸ ਦੂਜਾ ਚੱਕ ਲਾ ਦੇ ਪਿਆ।
ਵਿੱਚ ਨਹੀਂ ਡਿੱਗਦਾ ਕੂੜਾ ਕੜਾ ਲਿਆ ਵਿੱਚ ਸਿੱਟ ਕੇ। ਆਹੋ ਜਿਹੜਾ ਕੂੜਾ ਕੜਾ ਪਿਆ ਉਹ ਵੀ ਸਿੱਟ ਦੇ ਵਿੱਚ ਹੀ ਹੁਣੇ ਲਿਆ ਮੰਮੀ।
ਹਾਂ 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 ਵਿੱਚ ਮਾਰੋ।
ਬਸ ਕੂੜਾ ਹੁਣ ਕਿਹਦਾ ਕੱਢਣਾ ਤੂੰ
ਤੂੰ ਹੀ ਕਰ ਲੈ ਇਕੱਠਾ।
ਕੱਚ ਕੁੱਚ ਪਿਆ ਹੁੰਦਾ ਘਰੇ ਵੇਸਟ।
ਆਸ ਗੁਆਂਢ ਤੋਂ ਪੁੱਛ ਲੈ।
ਖੜ ਜਾ ਵੀਡੀਓ ਕਾਲ ਲਾਈ ਨਾਲੇ ਬਿੰਨੀ ਨੂੰ ਦਿਖਾ ਅੱਗੇ।
ਭਰ ਕੇ ਦਿਖਾ ਦੀ ਹੁਣ ਵੀ ਭਰਿਆ ਗਿਆ
ਲਾ ਕੇ ਨੂੰ ਵੀਡੀਓ ਕਾਲ ਮੇਰੇ ਕੋਲ ਨੰਬਰ ਹੈ ਨਹੀਂ।
ਨਹੀਂ ਬਿੰਨੀ ਨੂੰ ਵੀਡੀਓ ਕਾਲ
ਵੀ ਲੇਟ ਹੋ ਗਈ।
ਆ ਵੇ ਤੇਰੇ ਵਾਲਾ ਫੋਨ ਕਿੱਥੇ?
ਆਸ਼ੂ ਵਾਲਾ ਆਸ਼ੂ
ਆਸ਼ੂ ਵਾਲਾ।
ਸਾਰਿਆਂ ਨੂੰ ਦਿਖਾਇਆ ਜਾਊਗਾ ਹੁਣ।
ਆਹ ਫੜਾ
ਜਿਹੜਾ ਘਰੇ ਸਾਡੇ ਪੁਰਾਣੀ ਖੂਹੀ ਨਿਕਲੀ ਆ।
ਰੁਕ ਜਾ ਆਸ਼ੂ
ਹਾਂ। ਉਹ ਭਰਨ ਦੇ ਵਿੱਚ ਪੂਰੇ ਸਫਲ ਆ ਸੀ।
ਵੀਡੀਓ ਕਾਲ ਵੇਲੇ ਨੂੰ ਭਰਨਾ ਨਹੀਂ ਸਾਰੀ।
ਰਿਸ਼ਤੇਦਾਰਾਂ ਨੂੰ ਫੋਨ ਲਾ ਕੇ ਦਿਖਾ ਰਹੇ ਹਾਂ।
ਵੀ ਸਾਡੇ ਘਰੇ ਖੂਹੀ ਨਿਕਲੀ ਆ।
ਲੋਕਾਂ ਦੇ ਤੀਰ ਨਿਕਲਦੇ ਹੁੰਦੇ ਚਿਰਾਗ ਨਿਕਲਦੇ ਹੁੰਦੇ ਆ, ਸਾਡੇ ਖੂਹੀ ਨਿਕਲੀ ਹੈ
ਸਾਡੇ ਖੂਹੀ ਨਿਕਲੀ ਆ।
ਖਜ਼ਾਨੇ ਨਿਕਲਦੇ ਹੁੰਦੇ ਆ।
ਉਹ ਕਿਹੜੀ ਫਿਲਮ ਚੱਲ ਰਹੀ ਹੈ ਸਾਡੇ ਡੌਗੀ ਲੋਕ ਸੌ ਚੁੱਕੇ ਆ।
ਬਲਬ ਲਾ ਦੇ
ਕੈਂਡੂ ਓਏ ਲੀਜੂ। ਮਿੱਤਰੋ ਗਾਣੇ ਚੱਲ ਚੁੱਕੇ ਆ।
ਸੋਮਾ ਬੱਠਲ ਜਾ ਰਹੇ ਜੀ।
ਇੰਨੀ ਮਿਹਨਤ ਕਰ ਰਿਹਾ ਮੈਂ।
ਹਾਂ। ਜੇ ਕੋਈ ਹੈਗਾ ਤਾਂ ਕੋਈ ਪੱਕਾ ਪੁੱਕਾ ਰਿਸ਼ਤਾ ਕਰਾ ਦਿਓ।
ਹਾਂ। ਜੇ ਕੋਈ ਹੈਗੀ ਆ ਪੀਆਰ ਕੁੜੀ।
ਮੈਂ ਕਰ ਸਕਦਾ ਬਾਹਰ ਜਾ ਕੇ ਕੰਮ।
ਹਾਂ। ਦਿਹਾੜੀ ਦੱਪੇ ਦਾ ਹੈਗਾ ਹਿਸਾਬ ਮੈਨੂੰ।
ਹਾਂ, ਪੂਰਾ। ਦੇਖੋ ਮੈਂ ਲੱਗਦਾ ਮਜ਼ਦੂਰ ਜਿਹਾ।
ਪਾਮ ਐਂਜਲ ਦੀ ਸ਼ਰਟ ਪਾ ਕੇ।
ਆਏਂ ਬੱਠਲ ਚੱਕਦੇ ਹੁੰਦੇ ਤਾਂ। ਐਂ ਤੁਰਦੇ ਹੁੰਦੇ ਬਾਅਦ ਚ ਮਜ਼ਦੂਰ। ਤੂੰ ਬੋਲ ਪ੍ਰਹਲਾਦ ਤੂੰ ਬੋਲ ਮੈਂ ਤੂੰ ਬੜਾ ਤੂੰ ਕਰ।
ਮੈਂ ਤਾਂ ਬੋਲ ਰਿਹਾ ਤੇਰਾ ਸਾਥ ਦੇ ਰਿਹਾ ਮੈਂ।
ਕੱਢਣ ਕਢਾਉਣ ਨੂੰ ਟਾਈਮ ਵੱਧ ਲੱਗਣਾ ਸੀਗਾ ਮਿੱਟੀ ਸਾਥੀ ਹਾਲ ਹੈ ਤਾਂ ਵਿੱਚ ਜਿਹੜਾ ਆਇਆ ਸੀਗਾ ਵਿੱਚ ਪਾ ਵੀ ਦਿੱਤਾ ਮੈਂ ਅੱਧਾ।
ਵੀਡੀਓ ਕਾਲ ਆ ਰਿਹਾ ਰਿਸ਼ਤੇਦਾਰਾਂ ਦੀ। ਜਿਹੜੀ ਸਾਡੇ ਘਰੋਂ ਇੰਨੀ ਜ਼ਰੂਰੀ ਚੀਜ਼ ਨਿਕਲੀ ਆ ਉਹ ਦਿਖਾ ਰਹੇ ਆ ਰਿਸ਼ਤੇਦਾਰਾਂ ਨੂੰ ਵੀਡੀਓ ਕਾਲ।
ਆ ਕਰੀ ਬਾਹਰ
ਘਰੋਂ ਫੋਨ ਆ ਰਿਸ਼ਤੇਦਾਰਾਂ ਦੇ ਫੋਨ ਵੀ ਆ ਰਹੇ।
ਨਾਲ ਬਲੌਗ ਬਣੀ ਜਾਂਦਾ।
ਸਾਡੇ ਕਿਸੇ ਕੈਮਰਾਮੈਨ ਸਾਹਿਬ ਕਿਸੇ ਕੰਮ ਦਾ ਕਰਕੇ ਨਾ ਚਲੇ ਗਏ ਸੀਗੇ। ਵੈਸੇ ਇੰਨੀ ਤਾਂ ਮਿੱਟੀ ਅਸੀਂ ਛੱਡਤੀ ਆ ਇੱਕ ਟਰਾਲੀ ਹਾਂ ਪੂਰੀ ਦੀ ਪੂਰੀ ਛੱਡ ਹਾਂ ਤੇ ਖੂਹੀ ਦੇ ਦਰਸ਼ਨ ਕਰਾ ਹੀ ਦਿੰਦੇ ਆ ਫਿਰ
ਟਰਾਲੀ ਸੀ ਪੂਰੀ। ਖੂਹੀ ਤਾਂ ਕਿਰਾ ਸਾਡੀ ਬੰਦ ਹੋ ਚੁੱਕੀ ਆ। ਆਇਆ ਫਿਰ ਖੂਹੀ ਦੇ ਵੀ ਦਰਸ਼ਨ ਕਰਾ ਕੇ ਆਈਆ। ਅੱਛਾ ਅੱਛਾ।
ਮੇਰੇ ਡੈਡੀ ਦਾ ਸ਼ੌਕ
ਆਹ ਬੋਲਟ ਖੜਾ ਸਾਡਾ ਨੰਬਰ ਦੇਖੋ ਕਿੱਡਾ ਇਹਦਾ ਵੀਆਈਪੀ ਦੇਖ ਗਿਆ।
ਮੇਰੇ ਡੈਡੀ ਦਾ ਸ਼ੌਕ ਸੀਗਾ ਵੀ ਮੁੰਡਾ ਬਲੌਗਰ ਬਣੇ। ਹਾਂ ਖੂਹੀ ਪਾਰਟ 3 ਹੈਨਾ? ਦੇਖੋ ਜੀ ਅਸੀਂ ਭਰਤੀ ਚੈੱਕ ਹੁਣ ਦੋ ਮਿੰਟ ਲਿਆਵਾਂਗੇ ਕੱਲ ਨੂੰ ਪਾਰਟ 4 ਚ।
ਦੇਖੋ।
ਇਹ ਤੁਸੀਂ ਚੈੱਕ ਕਰ ਸਕਦੇ ਹੋ YouTube channel Ashu Vlogs ਦੇ ਨਾਲ।
ਹੂੰ।
ਉਹ ਵੀ ਬਦਲਾਂਗੇ ਆਪਾਂ ਨਾਮ।
ਫਿਲਹਾਲ ਇਹੀ ਚੱਲੂ।
ਚਲੋ ਜੀ ਗੁੱਡ ਬਾਏ।